ਬਾਬਾ ਪਰੇ ਨੂੰ ਹੋਈ ਆ ਤਾਂ ਵਿੱਚ ਨਾ ਬੋਲੀ ਪੈਣਾ ਜਾ ਕੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਜੀ।
ਕਿਹੜਾ ਪਿੰਡ ਹੈ ਬਾਈ ਆਪਣਾ?
ਪਿੰਡ ਗਿੱਦੜ ਆ ਜੀ।
ਪਿੰਡ ਕਿੱਦੜ।
ਹਾਂਜੀ।
ਤੇ ਬਾਈ ਇਹ ਤੁਸੀਂ ਅੱਜ ਗਾਂ ਵੇਚਣ ਵਾਸਤੇ ਲੈ ਕੇ ਆਏ ਹੋ?
ਹਾਂਜੀ।
ਓਕੇ ਓਕੇ, ਮਾੜਾ ਬਾਈ ਦਿਖਾਇਓ ਗਾਂ ਨੂੰ।
ਖੋਲਣੀ ਹੈ?
ਨਹੀਂ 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 ਖੋਲੀ ਨਹੀਂ। ਕਿੰਨਾ ਦੁੱਧ ਹੈ ਬਾਈ ਗਾਂ ਲਈ?
ਇਹ ਪਹਿਲਾਂ ਨੂੰ ਸੂੰਦੀ ਆ ਜੀ, ਚਾਰ ਦੰਦ ਆ ਗਈ।
ਚਾਰ ਦੰਦ ਹੈ ਜੀ।
ਹਾਂਜੀ, ਇਹਦੀ ਮਾਂ ਥੱਲੇ ਸੀਗਾ ਜੀ ਤੀਹ ਬੱਤੀ ਲੀਟਰ ਦੁੱਧ ਜੀ।
ਠੀਕ ਹੈ ਜੀ।
ਹਾਂਜੀ।
ਇਹਦਾ ਕਿੰਨਾ ਬਾਈ ਦੁੱਧ ਹੈਗਾ?
ਸੂਣ ਵਾਲੀ ਹੈ ਜੀ, ਗੱਭਣ ਆ ਜੀ।
ਅਜੇ ਪਹਿਲੇ ਸੂਏ ਆ?
ਹਾਂਜੀ, ਚਾਰ ਦੰਦ ਆ।
ਚਾਰ ਦੰਦ ਹੈ।
ਹਾਂਜੀ।
ਠੀਕ ਹੈ ਠੀਕ ਹੈ। ਬਾਈ ਨਸਲ ਕਿਹੜੀ ਹੈ ਇਹ?
ਇਹ ਨਸਲ ਦਾ ਤਾਂ ਨਹੀਂ ਪਤਾ ਜੀ, ਟੀਕਾ ਚੰਗਾ ਭਰਾਇਆ ਸੀਗਾ।
ਅੱਛਾ, ਟੀਕਾ ਚੰਗਾ ਭਰਾਇਆ ਹੈਗਾ।
ਹਾਂ।
ਠੀਕ ਹੈ। ਤੇ ਬਾਈ ਤੁਸੀਂ ਡੇਅਰੀ ਦੇ ਕੰਮ ਕਰਦੇ ਹੋ ਕਿ ਵੈਸੇ ਪਸ਼ੂ ਰੱਖਦੇ ਹੋ?
ਨਹੀਂ, ਵੈਸੇ ਹੀ ਪਸ਼ੂ ਰੱਖਦੇ ਜੀ।
ਠੀਕ ਹੈ, ਆਪਣੇ ਘਰੇ ਹੋਰ ਵੀ ਹੈਗੇ ਪਸ਼ੂ?
ਹਾਂਜੀ, ਪਸ਼ੂ ਹੈਗੇ ਜੀ।
ਠੀਕ ਹੈ ਠੀਕ ਹੈ ਠੀਕ ਹੈ। ਇਹਦੀ ਬਾਈ ਕੀ ਡਿਮਾਂਡ ਰੱਖੀ ਹੈ ਤੁਸੀਂ?
ਡਿਮਾਂਡ ਤਾਂ ਇੱਕ ਵੀਹ ਕਰਦੇ ਆ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਏ ਗਾਂ ਤੁਸੀਂ ਮੰਗਦੇ ਹੋ, ਪਹਿਲਣ ਸੂਏ ਆ?
ਹਾਂਜੀ, ਪਹਿਲਾ ਸੂਆ ਜੀ।
ਤੇ ਚਾਰ ਦੰਦ ਹੈ।
ਹਾਂਜੀ।
ਠੀਕ ਹੈ, ਵਧੀਆ ਚੰਗਾ ਟੀਕਾ ਭਰਾਇਆ ਹੋਇਆ ਹੈਗਾ।
ਹਾਂਜੀ।
ਠੀਕ ਹੈ ਵੀਰੇ।
ਬਾਬਾ ਭਾਈ।
ਦੇਖੋ ਜੀ, ਡੱਬੀ ਗਾਂ ਹੈਗੀ, ਬਹੁਤ ਵਧੀਆ ਗਾਂ ਹੈਗੀ। ਅੱਜ ਅਸੀਂ ਆਏ ਹਾਂ ਡੱਬਵਾਲੀ ਮੰਡੀ ਤੇ, ਜਿਹੜਾ ਕਿ ਪੰਜਾਬ ਤੇ ਹਰਿਆਣੇ ਦੇ ਬਿਲਕੁਲ ਬਾਰਡਰ ਤੇ ਹੈਗਾ। ਤੇ ਅੱਜ ਵੀਰ ਹੋਣੀ ਲੈ ਕੇ ਆਏ ਆ ਗਾਂ। ਇਹਦਾ ਰੇਟ ਆ ਜਿਹੜਾ ਇੱਕ ਲੱਖ ਵੀਹ ਹਜ਼ਾਰ ਰੁਪਿਆ ਇਹਨਾਂ ਨੇ ਕਿਹਾ ਹੈਗਾ। ਪਹਿਲਣ ਸੂਏ ਆ ਜੀ, ਚਾਰ ਦੰਦੀ ਆ ਤੇ ਬਹੁਤ ਵਧੀਆ ਕਹਿੰਦੇ ਅਸੀਂ ਚੰਗਾ ਇਹ ਤਾਂ ਟੀਕਾ ਭਰਾਇਆ ਹੋਇਆ ਹੈਗਾ। ਤੇ ਜੇ ਕਿਸੇ ਮੇਰੇ ਵੀਰ ਨੇ ਗਾਂ ਲੈਣੀ ਹੈ ਤਾਂ ਆਪਾਂ ਬਾਈ ਦਾ ਕੰਟੈਕਟ ਨੰਬਰ ਹੈਗਾ ਜਿਹੜਾ ਉਹ ਵੀਡੀਓ ਦੇ ਉੱਤੇ ਪਾ ਦਾਂਗੇ। ਤੇ ਕੋਈ ਵੀ ਵੀਰ ਜਿਹਨੇ ਕੋਈ ਗਾਂ ਲੈਣੀ ਹੋਵੇ ਤਾਂ ਉਹ ਆਪਦਾ ਨੰਬਰ ਦੇਖ ਕੇ ਤੇ ਵੀਰ ਹੋਰਾਂ ਨੂੰ ਫੋਨ ਕਰ ਸਕਦਾ ਹੈ ਤੇ ਗਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ। ਬਾਈ ਜੀ ਆਪਣਾ ਇੱਕ ਵਾਰੀ ਨੰਬਰ ਬੋਲ ਦਿਓ।
ਪਚਾਨਵੇਂ ਜ਼ੀਰੋ ਦਸ ਜੀ, ਚੁਰਾਨਵੇਂ ਸੱਤ ਅੱਸੀ ਜੀ।
ਅ, ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਪਚਾਨਵੇਂ ਜ਼ੀਰੋ ਦਸ ਜੀ, ਚੁਰਾਨਵੇਂ ਸੱਤ ਸੌ ਅੱਸੀ ਜੀ।
ਠੀਕ ਹੈ ਵੀਰੇ, ਕੀ ਨਾਮ ਹੈ ਆਪਣਾ ਸ਼ੁਭ?
ਕੁਲਵੀਰ ਸਿੰਘ ਜੀ।
ਕੁਲਵੀਰ ਸਿੰਘ।
ਹਾਂਜੀ।
ਠੀਕ ਹੈ ਜੀ, ਸ਼ੁਕਰੀਆ।
ਠੀਕ।